ਪਰਿਵਾਰਾਂ ਤੇ ਤਸ਼ੱਦਦ। ਭਾਈ ਪਿਆਰਾ ਸਿੰਘ ਦੇ ਭਰਜਾਈ ਭਾਈ ਗੁਰਦਿੱਤ ਸਿੰਘ ਦੀ ਸੁਪਤਨੀ, ਜੋ ਉਸ ਵਕਤ ਗਰਭਵਤੀ ਸਨ, ਪੁਲਿਸ ਨੇ ਉਹਨਾਂ ਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਅਤੇ ਕਾਫੀ ਕੁੱਟਮਾਰ ਵੀ ਕੀਤੀ। ਇਹ ਕੁੱਟਮਾਰ ਦਾ ਇੰਨਾ ਅਸਰ ਹੋਇਆ ਕਿ ਉਹ ਇੱਕ ਅਜੀਬ ਜਿਹੇ ਸਹਿਮੇ ਵਿੱਚ ਚਲੇ ਗਏ। ਬਿਮਾਰੀ ਉਪਰੰਤ ਕੁਝ ਸਾਲਾਂ ਬਾਅਦ ਹੀ ਇਹ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਕੁੱਖ ਵਿੱਚ ਉਸ ਸਮੇਂ ਜੋ ਬੱਚੀ ਸੀ, ਉਹਦੇ ਤੇ ਵੀ ਇਹ ਸਭ ਦਾ ਅਸਰ ਹੋਇਆ ਕਿ ਉਹ ਅੱਜ ਵੀ ਤੰਦਰੁਸਤ ਨਹੀਂ, ਕਈ ਬਿਮਾਰੀਆਂ ਨਾਲ ਜੂਝ ਰਹੀ ਹੈ। ਭਾਈ ਗੁਰਦਿੱਤ ਸਿੰਘ ਨੂੰ ਪੁਲਿਸ ਫੜ ਕੇ ਲੈ ਜਾਂਦੀ ਰਹੀ ਅਤੇ ਕਾਫੀ ਤੰਗ ਪਰੇਸ਼ਾਨ ਕਰਦੀ ਰਹੀ। ਇੱਕ ਦਫਾ ਇਸੇ ਤਰ੍ਹਾਂ ਜਦੋਂ ਭਾਈ ਗੁਰਦਿੱਤ ਸਿੰਘ ਨੇ ਪੁਲਿਸ ਨੇ ਫੜਿਆ ਹੋਇਆ ਸੀ ਤਾਂ ਕਿਸਾਨ ਯੂਨੀਅਨ ਦੇ ਕੁਝ ਆਗੂ ਇਹਨਾਂ ਨੂੰ ਕਹਿਣ ਲੱਗੇ ਕਿ ਤੂੰ ਮਾਫੀ ਮੰਗ ਲੈ, ਪਰ ਭਾਈ ਗੁਰਦਿੱਤ ਸਿੰਘ ਇਸ ਗੱਲ ਤੇ ਡਟੇ ਰਹੇ ਕਿ ਜਦੋਂ ਮੈਂ ਕੁਝ ਅਜਿਹਾ ਕੀਤਾ ਹੀ ਨਹੀਂ ਜਿਸ ਦੀ ਮਾਫੀ ਮੰਗੀ ਜਾਵੇ, ਫਿਰ ਮੈਂ ਮਾਫੀ ਕਿਉਂ ਮੰਗਾਂ? ਉਹ ਕਹਿੰਦੇ ਰਹੇ ਕਿ ਜੋ ਵੀ ਹੋਵੇਗਾ ਮੈਂ ਸਹਾਂਗਾ, ਪਰ ਝੁਕਾਂਗਾ ਨਹੀਂ। ਉਹਨਾਂ ਸਮਿਆਂ ਵਿੱਚ ਕਿਸੇ ਦਾ ਕੋਈ ਰਿਸ਼ਤੇਦਾਰ ਅਫਸਰ ਲੱਗਿਆ ਹੁੰਦਾ ਸੀ ਤਾਂ ਪੁਲਿਸ ਮਸਲਿਆਂ ਵਿੱਚ ਉਸ ਦਾ ਕਾਫੀ ਬਚਾਅ ਹੋ ਜਾਂਦਾ ਸੀ। ਭਾਈ ਗੁਰਦਿੱਤ ਸਿੰਘ ਹੋਰਾਂ ਦੇ ਦੱਸਣ ਅਨੁਸਾਰ ਉਹਨਾਂ ਦੇ ਕੁਝ ਰਿਸ਼ਤੇਦਾਰ ਸਰਕਾਰੀ ਅਹੁਦਿਆਂ ਤੇ ਵੀ ਸਨ। ਇਸ ਦੇ ਬਾਵਜੂਦ ਉਹਨਾਂ ਦਾ ਕੋਈ ਬਚਾਅ ਨਹੀਂ ਹੋਇਆ। ਭਾਈ ਸ਼ਮਸ਼ੇਰ ਸਿੰਘ ਦੇ ਭਰਾ ਸਰਦਾਰ ਤੇਜਾ ਸਿੰਘ ਅਤੇ ਭਾਈ ਅਮਰ ਸਿੰਘ ਦੇ ਪਰਿਵਾਰ ਤੇ ਵੀ ਕਾਫੀ ਤਸ਼ੱਦਦ ਹੋਇਆ। ਆਪਣੇ ਤੇ ਹੋਏ ਤਸ਼ੱਦਦ ਬਾਬਤ ਸਰਦਾਰ ਤੇਜਾ ਸਿੰਘ ਕਹਿੰਦੇ ਹਨ, ਇਹੋ ਜਿਹੀਆਂ ਕੁੱਟਾਂ ਤਾਂ ਪੈਂਦੀਆਂ ਹੀ ਹੁੰਦੀਆਂ ਨੇ, ਇਹ ਰਾਹ ਹੀ ਐਸਾ ਹੈ, ਇਹਨਾਂ ਗੱਲਾਂ ਦਾ ਕੋਈ ਅਫਸੋਸ ਨਹੀਂ ਹੈ। ਪੁਲਿਸ ਭਾਈ ਸ਼ਮਸ਼ੇਰ ਸਿੰਘ ਨਾਲ ਸੰਬੰਧਿਤ ਸਭ ਅਖਬਾਰਾਂ ਅਤੇ ਉਹਨਾਂ ਦੇ ਕੱਪੜੇ ਲੀੜੇ ਵੀ ਲੈ ਗਈ। ਇਸੇ ਤਰ੍ਹਾਂ ਭਾਈ ਅਮਰ ਸਿੰਘ ਨਾਲ ਸੰਬੰਧਿਤ ਅਖਬਾਰਾਂ ਅਤੇ ਉਹਨਾਂ ਦੇ ਭਰਾ ਸਰਦਾਰ ਬਲਵੀਰ ਸਿੰਘ ਨੂੰ ਸਨਮਾਨ ਵਜੋਂ ਮਿਲੀਆਂ ਸ੍ਰੀ ਸਾਹਿਬਾਨ ਵੀ ਪੁਲਿਸ ਲੈ ਗਈ। ਲਹਿਰ ਦੌਰਾਨ ਜਦੋਂ ਭਾਈ ਪਿਆਰਾ ਸਿੰਘ ਹੋਰੀਂ ਜਨਤਕ ਤੌਰ ਤੇ ਜ਼ਿੰਮੇਵਾਰੀਆਂ ਲੈਣ ਲੱਗ ਪਏ, ਉਦੋਂ ਪੁਲਿਸ ਇਹਨਾਂ ਸਿੰਘਾਂ ਦੇ ਘਰ ਜ਼ਰੂਰ ਆਉਂਦੀ, ਪਰ ਪਰਿਵਾਰ ਨੂੰ ਤੰਗ ਨਹੀਂ ਸੀ ਕਰਦੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਾਹਮਣੇ ਕੋਈ ਧਿਰ ਹੈ ਜਿਹੜੀਆਂ ਤਨਖਾਹਾਂ ਲਈ ਨਹੀਂ, ਆਪਣੀ ਅਣਖ ਲਈ, ਆਪਣੇ ਫਰਜ਼ ਲਈ ਜੰਗ ਵਿੱਚ ਹੈ, ਜਿਸ ਨੂੰ ਸ਼ਹਾਦਤ ਦਾ ਚਾਅ ਹੈ। ਬੀਬੀ ਭਰਪੂਰ ਕੌਰ ਅਤੇ ਭਾਈ ਪਿਆਰਾ ਸਿੰਘ ਦੇ ਆਨੰਦ ਕਾਰਜਾਂ ਬਾਰੇ ਜਦੋਂ ਪੁਲਿਸ ਨੂੰ ਪਤਾ ਚੱਲਿਆ ਤਾਂ ਬੀਬੀ ਭਰਪੂਰ ਕੌਰ ਦੇ ਪਰਿਵਾਰ ਨੂੰ ਪੁਲਿਸ ਨੇ ਲਗਾਤਾਰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਬੀਬੀ ਭਰਪੂਰ ਕੌਰ ਦੇ ਭਰਾ ਨੂੰ ਪੁਲਿਸ ਲਿਜਾਂਦੀ ਅਤੇ ਤਸ਼ੱਦਦ ਕਰਦੀ ਰਹੀ। ਭਾਈ ਪਿਆਰਾ ਸਿੰਘ ਦਾ ਇੱਕ ਦੋਸਤ ਦਵਿੰਦਰ ਸਿੰਘ ਹੈ, ਜੋ ਆਲੋਅਰਖ ਪਿੰਡ ਦਾ ਰਹਿਣ ਵਾਲਾ ਅਤੇ ਉਦੋਂ ਖੇਤੀ ਕਰਦਾ ਸੀ। ਉਸ ਦੀ ਜ਼ਮੀਨ ਬਖਤੜੀ ਪਿੰਡ ਵੱਲ ਸੀ। ਉਹ ਭਾਈ ਪਿਆਰਾ ਸਿੰਘ ਨਾਲ ਹੀ ਪੜ੍ਹਿਆ। ਚੰਗੀ ਮਿੱਤਰਤਾ ਹੋਣ ਕਰਕੇ ਭਾਈ ਪਿਆਰਾ ਸਿੰਘ ਅਤੇ ਬਾਕੀ ਸਿੰਘ ਉਸ ਨਾਲ ਰਾਬਤੇ ਵਿੱਚ ਸਨ। ਉਹ ਵੀ ਸਿੰਘਾਂ ਨਾਲ ਹਮਦਰਦੀ ਰੱਖਦਾ ਸੀ। ਪੁਲਿਸ ਵੱਲੋਂ ਉਸ ਨੂੰ ਵੀ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ ਅਤੇ ਕਈ ਦਫਾ ਥਾਣਿਆਂ ਵਿੱਚ ਰੱਖ ਕੇ ਅਣਮਨੁੱਖੀ ਤਸੀਹੇ ਦਿੱਤੇ ਗਏ।
ਉਸ ਨੇ ਵੀ ਬਹੁਤ ਤਸ਼ੱਦਦ ਝੱਲਿਆ, ਪਰ ਸਿੰਘਾਂ ਦੀ ਕੋਈ ਵੀ ਗੱਲ ਪੁਲਿਸ ਨੂੰ ਨਹੀਂ ਦੱਸੀ। ਮੈਨੂੰ ਪੁਲਿਸ ਵਾਲੇ ਸਿੰਘਾਂ ਬਾਰੇ ਪੁੱਛਦੇ ਰਹਿੰਦੇ। ਮੈਂ ਉਹਨਾਂ ਨੂੰ ਕਿਹਾ ਕਿ ਜੇ ਮੈਂ ਪੰਥ ਨਾਲ ਖੜ੍ਹ ਕੇ ਤੁਹਾਡੀ ਗੋਲੀ ਨਾਲ ਮਰੂੰਗਾ ਤਾਂ ਮੇਰੇ ਭੋਗ ਤੇ ਬਹੁਤਾ ਇਕੱਠ ਹੋਵੇਗਾ, ਪਰ ਜੇ ਮੈਂ ਸਿੰਘਾਂ ਨਾਲ ਦਗਾ ਕਰਕੇ ਤੁਹਾਨੂੰ ਉਹਨਾਂ ਬਾਰੇ ਦੱਸਿਆ ਤਾਂ ਮੈਂ ਉਹਨਾਂ ਦੀ ਗੋਲੀ ਨਾਲ ਮਰਾਂਗਾ ਤੇ ਮੇਰਾ ਕਿਸੇ ਰਿਸ਼ਤੇਦਾਰ ਨੇ ਵੀ ਭੋਗ ਨਹੀਂ ਪਾਉਣਾ। ਸਰਦਾਰ ਦਵਿੰਦਰ ਸਿੰਘ ਆਲੋਅਰਖ, ਸ਼ਹੀਦ ਭਾਈ ਪਿਆਰਾ ਸਿੰਘ ਦਾ ਦੋਸਤ। ਪਿੰਡ ਦੇ ਗੁਰੂ ਸਾਹਿਬ ਦੀ ਕਿਰਪਾ ਰਹੀ ਕਿ ਇਹਨਾਂ ਸਿੰਘਾਂ ਕਾਰਨ ਪਰਿਵਾਰ ਨੂੰ ਜੋ ਵੀ ਪਰੇਸ਼ਾਨੀਆਂ ਆਉਂਦੀਆਂ, ਪਿੰਡ ਇਹਨਾਂ ਪਰਿਵਾਰਾਂ ਦੀ ਪਿੱਠ ਤੇ ਖੜ੍ਹਾ ਹੋ ਜਾਂਦਾ। ਸੰਗਤ ਦੀਆਂ ਅਰਦਾਸਾਂ ਇਹਨਾਂ ਸਿੰਘਾਂ ਅਤੇ ਇਹਨਾਂ ਪਰਿਵਾਰਾਂ ਨਾਲ ਰਹੀਆਂ, ਜਿਸ ਸਦਕਾ ਇਹਨਾਂ ਨੇ ਅਡੋਲ ਰਹਿ ਕੇ ਇਹ ਸਮਾਂ ਲੰਘਾਇਆ।